ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਿੰਦਰ ਕੋਟਕੋਟ, ਯਾਨੀ ਕਿ ਯਾਰ ਟਰੱਕਾਂ ਵਾਲੇ। ਤੇ ਗੱਲ ਕਰਦੇ ਹਾਂ ਆਪਾਂ ਟੂਰਨਾਮੈਂਟਾਂ ਦੀ। ਟੂਰਨਾਮੈਂਟ ਕਮੇਟੀਆਂ ਟੂਰਨਾਮੈਂਟ ਕਰਾਉਂਦੀਆਂ, ਬਹੁਤ ਸੋਹਣੇ ਕਰਾਉਂਦੀਆਂ, ਸਾਰੀਆਂ ਕਮੇਟੀਆਂ ਬਹੁਤ ਸੋਹਣੇ ਟੂਰਨਾਮੈਂਟ ਕਰਾਉਂਦੀਆਂ, ਅਕਸਰ ਹੀ ਦੇਖਣ ਨੂੰ ਮਿਲਦਾ, ਬੜੇ ਸੋਹਣੇ ਮੈਚ ਹੁੰਦੇ ਆ। ਪਰ ਜੇ ਦੇਖਿਆ ਜਾਵੇ ਹੁਣ ਤੱਕ ਦਾ, ਮੈਂ ਆਪਣੀ ਲਾਈਫ ਦੇ ਵਿੱਚ ਮੈਂ ਬੜੇ ਟੂਰਨਾਮੈਂਟ ਖੇਡੇ ਆ। ਗੱਲ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ ਜੀ। ਮੈਂ ਆਪਣੀ ਲਾਈਫ 'ਚ ਬੜੇ ਟੂਰਨਾਮੈਂਟ ਦੇਖੇ ਆ, ਬੜੇ ਟੂਰਨਾਮੈਂਟ ਖੇਡੇ ਆ, ਕੋਈ ਗਿਣਤੀ ਨਹੀਂ, ਪਤਾ ਨਹੀਂ ਕਿੰਨੇ ਕੁ ਟੂਰਨਾਮੈਂਟ ਖੇਡੇ ਆ, ਹਰ ਜ਼ਿਲ੍ਹੇ 'ਚ, ਹਰ ਜਗ੍ਹਾ 'ਚ, ਪੰਜਾਬ 'ਚ, ਪੰਜਾਬ ਤੋਂ ਬਾਹਰ ਵੀ ਖੇਡੇ, ਹਰਿਆਣਾ, ਰਾਜਸਥਾਨ, ਇੱਧਰ ਆਪਾਂ ਜਾਂਦੇ ਰਹੇ ਖੇਡਣ, ਸਾਰੇ ਹੀ ਖੇਡੇ ਆ ਤਕਰੀਬਨ ਟੂਰਨਾਮੈਂਟ। ਤੇ ਮੇਰੇ ਧਿਆਨ 'ਚ ਅੱਜ ਤੱਕ ਦਾ ਸਭ ਤੋਂ ਵਧੀਆ ਟੂਰਨਾਮੈਂਟ ਹੋਇਆ ਆਪਣੇ ਆ ਖੋਸੇ ਕੋਟਲੇ ਟੂਰਨਾਮੈਂਟ ਹੋਇਆ ਏ। ਮੈਨੂੰ ਇਹ ਟੂਰਨਾਮੈਂਟ ਕਮੇਟੀ ਤੇ NRI ਭਰਾ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਤੇ ਜਿਨ੍ਹਾਂ ਨੇ ਏਡਾ ਵੱਡੇ ਉਪਰਾਲੇ ਕੀਤੇ, ਮੈਨੂੰ ਉਹਨਾਂ ਦਾ ਬਹੁਤ ਵਧੀਆ ਲੱਗੇ ਉਪਰਾਲੇ ਬਾਈ ਜੀ। ਕੀ ਵਧੀਆ ਲੱਗਾ ਉਹਦੇ 'ਚ ਬਾਈ ਜੀ? ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਆਪਦੇ ਪਿੰਡ ਦਾ ਹਰ ਇੱਕ ਵੱਡੇ ਤੋਂ ਛੋਟਾ ਪਲੇਅਰ, ਜਿਹਨੇ ਵੀ ਜਾ ਕੇ ਖੋਸੇ ਕੋਟਲੇ ਦਾ ਕਿਸੇ ਪਿੰਡ ਜਾ ਕੇ ਟੂਰਨਾਮੈਂਟ ਤੇ ਨਾਂ ਬੁਲਾਇਆ, ਕਿਸੇ ਨੇ ਜਾਫ ਲੈਣ 'ਚ ਬੁਲਾਇਆ, ਕਿਸੇ ਨੇ ਰੇਡਾਂ ਪਾਈਆਂ, ਜਿਵੇਂ ਨਿਰਭੈ ਹੋ ਗਿਆ ਤੇ ਦੂਜੇ ਜਿੰਨੇ ਵੀ ਪਲੇਅਰ, ਚਲੋ ਆਪਾਂ ਕਿਹਦਾ ਕਿਹਦਾ ਨਾਂ ਲਵਾਂਗੇ, ਜਿੰਨੇ ਵੀ ਪਲੇਅਰ ਹੋ ਗਏ ਖੋਸੇ ਕੋਟਲੇ ਦੇ, ਜਿੰਨੇ ਵੀ ਪਲੇਅਰ ਪੁਰਾਣੇ, ਛੋਟੇ ਤੋਂ ਲੈ ਕੇ ਵੱਡਾ ਜਿੰਨੇ ਵੀ ਖੇਡੇ ਆ ਬਾਈ, ਉਹਨਾਂ ਨੇ ਹਰ ਇੱਕ ਦਾ ਬਣਦਾ ਮਾਣ ਸਤਿਕਾਰ ਕੀਤਾ। ਕਿਉਂ ਕੀਤਾ? ਕਿਉਂਕਿ ਵੀ ਇਹਨਾਂ ਨੇ ਯਾਰ ਸਾਡੇ ਪਿੰਡ ਦਾ, ਖੋਸੇ ਕੋਟਲੇ ਦਾ ਥਾਂ ਥਾਂ ਜਾ ਕੇ ਨਾਂ ਬੁਲਾਇਆ ਵੀ ਇਹ ਮੁੰਡਾ ਖੋਸੇ ਕੋਟਲੇ ਦਾ ਹੈ Kabaddi ਖਿਡਾਰੀ। ਜਿਵੇਂ ਕੀਪਾ ਮੁੰਡਾ ਰੇਡਰ ਸੀ, ਉਹਦੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਬਹੁਤ ਹੀ ਵਧੀਆ ਲੱਗਿਆ ਬਾਈ ਜੀ। ਤੇ ਬੜਾ ਸ਼ਲਾਘਾਯੋਗ ਕਦਮ। ਜੋ ਮੈਂ ਆਪਣੀ ਲਾਈਫ ਦੇ ਵਿੱਚ ਇੰਨੇ ਟੂਰਨਾਮੈਂਟ ਖੇਡੇ, ਕੋਈ ਗਿਣਤੀ ਨਹੀਂ, ਤੇ ਇੰਨੇ ਟੂਰਨਾਮੈਂਟ ਵੇਖੇ ਆ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ। ਤੇ ਮੈਂ ਇਹ ਪਹਿਲਾ ਟੂਰਨਾਮੈਂਟ ਵੇਖਿਆ ਜਿਨ੍ਹਾਂ ਨੇ ਆਪਦੇ ਪਿੰਡ ਦੇ ਹਰ ਇੱਕ ਉਹ ਪਲੇਅਰ ਦਾ ਸਨਮਾਨ ਕੀਤਾ ਬਾਈ, ਜਿਨ੍ਹਾਂ ਨੇ ਖੋਸੇ ਕੋਟਲੇ ਦੇ ਲਈ Kabaddi ਖੇਡੀ, ਖੋਸੇ ਕੋਟਲੇ ਦਾ ਬਾਹਰ ਟੂਰਨਾਮੈਂਟਾਂ ਤੇ ਨਾਂ ਬੁਲਾਇਆ ਪਿੰਡ ਦਾ ਆ। ਤੇ ਉਹਨਾਂ ਦਾ ਬਾਈ ਮੈਨੂੰ ਇਹ ਕਮੇਟੀ ਦਾ ਮੈਂ ਬੜਾ ਧੰਨਵਾਦ ਆ ਤੇ NRI ਸੱਜਣ ਮਿੱਤਰ ਜਿਨ੍ਹਾਂ ਨੇ ਤੇ ਉਪਰਾਲਾ ਕੀਤਾ, ਬਾਹਰੋਂ ਭਰਾਵਾਂ ਨੇ, NRI ਨੇ, ਜਿਨ੍ਹਾਂ ਨੇ ਵੀ ਉਹ ਭਰਾਵਾਂ ਨੂੰ ਮਾਣ ਸਨਮਾਨ ਦਿੱਤਾ ਬਾਈ, ਉਹ ਬਹੁਤ ਹੀ ਉਹਨਾਂ ਨੂੰ ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਬਹੁਤ ਸੋਹਣਾ ਉਪਰਾਲਾ ਬਾਈ, ਮੈਂ ਉਹਨਾਂ ਨੂੰ ਫੇਰ ਵਧਾਈ ਦਿੰਦਾ। ਮੈਂ ਬਿੰਦਰ ਕੋਟਕੋੜ, ਯਾਰ ਟਰੱਕਾਂ ਵਾਲੇ, ਸਾਬਕਾ Kabaddi ਪਲੇਅਰ ਬਾਈ, ਮੈਂ ਇਸ ਚੀਜ਼ ਦਾ ਖੋਸੇ ਕੋਟਲੇ ਵਾਲਿਆਂ ਨੂੰ ਫੇਰ ਤੋਂ ਇੱਕ ਵਾਰ ਵਧਾਈਆਂ ਦਿੰਦਾ ਬਾਈ, ਜਿਨ੍ਹਾਂ ਨੇ ਆਪਦੇ ਪਿੰਡ ਦੇ ਹਰ ਇੱਕ ਪਲੇਅਰ ਦਾ ਮਾਣ ਤੇ ਸਨਮਾਨ ਕੀਤਾ ਬਾਈ ਜੀ। ਇਹ ਬਹੁਤ ਚੰਗਾ ਲੱਗਿਆ ਬਾਈ ਜੀ, ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਤੇ ਉਹਨਾਂ ਨੇ ਬਾਈ ਆਪਦੇ ਹਰ ਇੱਕ ਪਲੇਅਰ ਦਾ ਮਾਣ ਸਨਮਾਨ ਕੀਤਾ, ਸ਼ੇਰੇ ਦਾ ਕੀਤਾ, ਨਿਰਭੈ ਦਾ ਕੀਤਾ, ਕੀਪੇ ਦਾ ਕੀਤਾ, ਬੂਟੇ ਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਆਪਣਾ ਬੜਾ ਅਜੀਜ਼ ਮਿੱਤਰ ਆ ਨਿਰਭੈ, ਸਾਰੇ ਆਪਣੇ। ਤੇ ਬਹੁਤ ਵਧੀਆ ਲੱਗਾ ਬਾਈ ਜੀ, ਤੁਹਾਡਾ ਸ਼ਲਾਘਾਯੋਗ ਕਦਮ ਆ ਤੇ ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।